ਰਕਸ਼ਾ ਹਸਪਤਾਲ ਭਨੁਪਲੀ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਖੂਨਦਾਨ ਕੈਂਪ ਦਾ ਉਦਘਾਟਨ ਡਾ: ਰਾਹੁਲ ਸ਼ਰਮਾ ਨੇ ਆਪਣੇ ਸਟਾਫ ਨਾਲ ਰੀਬਨ ਕੱਟ ਕੇ ਕੀਤਾ। ਹਸਪਤਾਲ ਵਿੱਚ ਲਗਾਏ ਗਏ ਖੂਨਦਾਨ ਕੈਂਪ ਵਿੱਚ ਕਰੀਬ 100 ਵਿਅਕਤੀਆਂ ਨੇ ਖੂਨਦਾਨ ਕੀਤਾ। ਡਾ: ਰਾਹੁਲ ਸ਼ਰਮਾ ਨੇ ਕਿਹਾ ਕਿ ਖੂਨਦਾਨ ਕਰਕੇ ਕਿਸੇ ਲੋੜਵੰਦ ਵਿਅਕਤੀ ਦੀ ਜਾਨ ਬਚਾਈ ਜਾ ਸਕਦੀ ਹੈ ਤੇ ਵਿਅਕਤੀ ਮਹਾਨ ਦਾਨੀ ਬਣ ਸਕਦਾ ਹੈ। ਇਸ ਲਈ ਸਵੈਇੱਛਤ ਖੂਨਦਾਨ ਬਹੁਤ ਲਾਭਦਾਇਕ ਹੈ। ਖੂਨਦਾਨ ਕੈਂਪ ਵਿੱਚ ਸਵੇਰ ਤੋਂ ਹੀ ਖੂਨਦਾਨ ਕਰਨ ਵਾਲੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ ਤੇ ਲੋਕਾਂ ਨੇ ਭਾਰੀ ਉਤਸ਼ਾਹ ਨਾਲ ਖੂਨਦਾਨ ਕੀਤਾ। ਡਾ: ਰਾਹੁਲ ਸ਼ਰਮਾ ਨੇ ਕਿਹਾ ਕਿ ਲੋਕਾਂ ਨੂੰ ਖੂਨਦਾਨ ਵਰਗੇ ਦਾਨ ਪ੍ਰਤੀ ਜਾਗਰੂਕ ਕਰਨ ਲਈ ਹਸਪਤਾਲ ਵਿੱਚ ਲਗਾਇਆ ਜਾਣ ਵਾਲਾ ਇਹ ਪਹਿਲਾ ਖੂਨਦਾਨ ਕੈਂਪ ਹੈ ਤੇ ਭਵਿੱਖ ਵਿੱਚ ਵੀ ਅਜਿਹੇ ਕਾਰਜ ਜਾਰੀ ਰਹਿਣਗੇ। ਉਨ੍ਹਾਂ ਕਿਹਾ ਕਿ ਖੂਨਦਾਨ ਕਰਨ ਨਾਲ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਸਗੋਂ ਕਈ ਗੰਭੀਰ ਬਿਮਾਰੀਆਂ ਦਾ ਖਤਰਾ ਘੱਟ ਹੁੰਦਾ ਹੈ। ਖੂਨਦਾਨ ਕਰਕੇ ਦਿਲ ਦੀ ਸਿਹਤ ਨੂੰ ਵੀ ਸੁਧਾਰਿਆ ਜਾ ਸਕਦਾ ਹੈ। ਦਿਲ ਦੀਆਂ ਬਿਮਾਰੀਆਂ ਅਤੇ ਸਟ੍ਰੋਕ ਦੇ ਜੋਖਮ ਨੂੰ ਘਟਾਇਆ ਜਾ ਸਕਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਖੂਨ ਵਿੱਚ ਆਇਰਨ ਦੀ ਜ਼ਿਆਦਾ ਮਾਤਰਾ ਦਿਲ ਦੇ ਰੋਗਾਂ ਦਾ ਖਤਰਾ ਵਧਾ ਸਕਦੀ ਹੈ। ਨਿਯਮਿਤ ਤੌਰ 'ਤੇ ਖੂਨਦਾਨ ਕਰਨ ਨਾਲ ਆਇਰਨ ਦੀ ਜ਼ਿਆਦਾ ਮਾਤਰਾ ਨੂੰ ਕੰਟਰੋਲ ਕੀਤਾ ਜਾਂਦਾ ਹੈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇੱਥੇ ਅੱਜ ਰਕਸ਼ਾ ਹਸਪੀਟਲ ਵਿੱਚ ਡਾਕਟਰ ਰਾਹੁਲ ਜੀ ਸਮਿਤ ਜੀ ਲੈਬੋਰਟਰੀ ਵਾਲੇ, ਇਹਨੇ ਬਲੱਡ ਕੈਂਪ ਲਗਾਇਆ ਹੈਗਾ। ਬੜੀ ਖੁਸ਼ੀ ਗੱਲ ਹੈ, ਬਲੱਡ ਬੈਂਕ ਖੂਨ ਬਲੱਡ ਸਾਰਿਆਂ ਨੂੰ ਦੇਣਾ ਚਾਹੀਦਾ ਹੈਗਾ ਤੇ ਹਰ ਇੱਕ ਦਾ ਮਤਲਬ ਸਹਿਯੋਗ ਹੁੰਦਾ ਹੈਗਾ ਸਾਰਿਆਂ ਨੂੰ, ਮਤਲਬ ਗਰੀਬ ਬੰਦੇ ਦਾ ਸਰਦਾ ਸਾਰਿਆਂ ਦਾ ਹੈ ਨਾ, ਤੇ ਇਸ ਤਰ੍ਹਾਂ ਸਾਰਿਆਂ ਨੂੰ ਦੇਣਾ ਚਾਹੀਦਾ ਬਲੱਡ। ਖੂਨਦਾਨ ਇੱਕ ਮਹਾਂਦਾਨ ਹੈਗਾ, ਇਹ ਤਾਂ ਕਈਆਂ ਦੀ ਜਾਨ ਬਚਦੀ ਹੈਗੀ।
ਅੱਜ ਜਿਹੜੇ ਖੂਨਦਾਨ ਕੈਂਪ ਹੈ, ਰਕਸ਼ਾ ਹਸਪੀਟਲ ਭਨੁਪਲੀ 'ਚ ਲੱਗਿਆ ਵਾ ਤੇ ਹਰ ਆਦਮੀ ਨੂੰ ਜਿਹੜਾ ਹੈ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਖੂਨਦਾਨ ਕਰਨ ਨਾਲ ਕਈ ਕੀਮਤੀ ਜਾਨਾਂ ਬਚ ਸਕਦੀਆਂ। ਤੇ ਹਸਪੀਟਲ ਨੇ ਇੱਕ ਵਧੀਆ ਉਪਰਾਲਾ ਕੀਤਾ, ਜਿਹੜਾ ਖੂਨਦਾਨ ਕੈਂਪ ਇੱਥੇ ਅੱਜ ਲਗਾਇਆ ਹੈ। ਇਹ ਬਹੁਤ ਇਲਾਕਾ ਵਾਸੀ ਆ ਰਹੇ, ਬੜੇ ਨੌਜਵਾਨ ਮੁੰਡੇ ਆ ਰਹੇ ਖੂਨਦਾਨ ਕੈਂਪ ਵਿੱਚ ਖੂਨਦਾਨ ਕਰਨ ਲਈ।
ਇਹ ਬਲੱਡ ਬੈਂਕ ਅਨੰਦਪੁਰ ਸਾਹਿਬ ਦੀ ਟੀਮ ਨੇ ਇੱਥੇ ਬਲੱਡ ਬੈਂਕ ਲਾਇਆ ਸਾਡੇ ਹਸਪੀਟਲ, ਰਕਸ਼ਾ ਹਸਪੀਟਲ ਜੀ। ਇਹ 100 ਯੂਨਿਟ ਇਕੱਠਾ ਕੀਤਾ ਬਲੱਡ ਬੈਂਕ ਵਾਸਤੇ। ਖੂਨਦਾਨ ਮਹਾਂਦਾਨ ਹੈ ਜੀ, ਖੂਨ ਹਰੇਕ ਨੂੰ ਦਾਨ ਕਰਨਾ ਚਾਹੀਦਾ ਜੀ। ਇਹ ਕਿਸੇ ਵੀ ਲੋੜਵੰਦ ਦਾ ਜ਼ਰੂਰਤ ਵੇਲੇ ਸਰ ਸਕਦਾ ਜੀ।
ਤੇ ਰਕਸ਼ਾ ਹਸਪੀਟਲ ਭਨੁਪਲੀ ਬਲੱਡ ਕੈਂਪ ਜਿਹੜਾ ਅਨੰਦਪੁਰ ਸਾਹਿਬ ਜਿਹੜੇ ਸਾਡੇ ਬਲੱਡ ਬੈਂਕ ਹੈ, ਰਾਣਾ ਜੀ ਦੀ ਮਦਦ ਨਾਲ ਅੱਜ ਅਸੀਂ ਇੱਥੇ ਆਯੋਜਨ ਕੀਤਾ ਗਿਆ। ਕੈਂਪ ਵਾਸਤੇ ਇਸੇ ਕਰਕੇ ਵੀ ਲੋਕਾਂ ਨੂੰ ਜਾਗਰੂਕ ਕਰੀਏ ਕਿ ਬਲੱਡ ਡੋਨੇਸ਼ਨ ਜਿਹੜਾ ਹੈ ਖੂਨਦਾਨ ਮਹਾਂਦਾਨ ਹੈ ਤੇ ਲੋੜਵੰਦ ਦੀ ਮਦਦ ਵਾਸਤੇ ਜਿੰਨਾ ਜਿੰਨਾ ਅਸੀਂ ਆਪਣੇ ਮਦਦ ਕਰ ਸਕੀਏ ਉਨੀ ਜ਼ਰੂਰ, ਕਿਉਂਕਿ ਸਾਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ ਬਲੱਡ ਦੀ। ਫਿਰ ਰਾਣਾ ਜੀ ਤੋਂ ਅਸੀਂ ਬਲੱਡ ਲੈਂਦੇ ਹਾਂ, ਤੋਂ ਇਹਨਾਂ ਨਾਲ ਕਾਫੀ ਟਾਈਮ ਤੋਂ ਅਸੀਂ ਸਲਾਹ ਕਰ ਰਹੇ ਸੀ ਤੇ ਅੱਜ ਫਿਰ ਇਸ ਕਰਕੇ ਬਲੱਡ ਦਾ ਹਾਂਜੀ, ਪਹਿਲੀ ਵਾਰ ਲਗਾਇਆ।
ਪਹਿਲੀ ਵਾਰੀ ਲਗਾਇਆ ਸੀ?
ਸੰਦੇਸ਼ ਇਹੀ ਹੈ ਜੀ ਕਿ ਬਲੱਡ ਡੋਨੇਸ਼ਨ ਜਿਹੜੀ ਹੈ ਬਹੁਤ ਇੰਪੋਰਟੈਂਟ ਹੈ, ਖੂਨਦਾਨ ਜਿਹੜਾ ਹੈ ਮਹਾਂਦਾਨ ਹੈ।